ਉਹ ਮਗਰਲੀ 'ਚ ਬਿਠਾਓ।
ਲੈ ਜਾਓ, ਲੈ ਜਾਓ ਜਲਦੀ।
ਆਓ, ਉਹਦੇ ਚ ਲੈ ਕੇ ਜਾਣਾ ਉਹਦੇ 'ਚ।
ਸਾਡੇ ਕੋਲ ਤਾਂ ਪੇਸ਼ੈਂਟ ਪੁਲਿਸ ਪਰਸਨਲ ਲੈ ਕੇ ਆਏ ਨੇ ਕਿ ਉਹਨੂੰ ਇੰਜਰੀ ਹੈ ਕੋਈ ਉਹਦੇ ਪੈਰ 'ਤੇ, ਗਨ ਸ਼ਾਟ ਇੰਜਰੀ ਹੈ ਜਾਂ ਜੋ ਵੀ ਦੱਸ ਰਹੇ ਹੈ। ਪੇਸ਼ੈਂਟ ਸਟੇਬਲ ਹੈ ਵੈਸੇ, ਠੀਕ ਹੈ। ਅਸੀਂ ਅੱਗੇ ਰੈਫਰ ਕਰਾਂਗੇ ਫਰਦਰ ਟਰੀਟਮੈਂਟ ਲਈ ਅਤੇ ਜੋ ਅੱਗੇ ਕਾਰਵਾਈ ਹੋਣੀ ਚਾਹੀਦੀ ਉਹਦੇ ਲਈ।
ਤੇ ਜਿਹੜੇ ਪੁਲਿਸ ਪਰਸਨ ਨੇ, ਠੀਕ ਹੈ ਜੀ ਉਹ?
ਹਾਂਜੀ, ਉਹ ਠੀਕ ਹੈ।
ਟੋਟਲ
ਥੋੜ੍ਹਾ ਬੀ ਪੀ ਉਹਨਾਂ ਦਾ ਜ਼ਿਆਦਾ, ਪਰ ਵੈਸੇ ਠੀਕ ਨੇ। ਹਲਕਾ ਜਿਹਾ ਡਿਸਕੰਫਰਟ ਹੈ, ਵੈਸੇ ਠੀਕ ਹੈ।
ਟੋਟਲ ਦੋ ਬੰਦੇ ਆਏ ਜੀ?
ਹਾਂਜੀ, ਟੋਟਲ ਸਾਡੇ ਕੋਲ ਦੋ ਪੇਸ਼ੈਂਟ ਆਏ ਨੇ, ਪੁਲਿਸ ਪਰਸਨ ਲੈ ਕੇ ਆਏ ਨੇ। ਇੱਕ ਉਹਨਾਂ 'ਚ ਇੰਪਲੋਈ ਨੇ ਪੁਲਿਸ ਡਿਪਾਰਟਮੈਂਟ ਦੇ, ਇੱਕ ਪਬਲਿਕ 'ਚੋਂ।
ਮੰਡੀ ਗੋਬਿੰਦਗੜ੍ਹ ਦੇ ਵਿੱਚ ਉੱਨੀ ਅ, ਜੋ ਜਨਵਰੀ ਨੂੰ ਅ, ਇੱਕ ਲੁੱਟ ਦੀ ਵਾਰਦਾਤ ਹੁੰਦੀ ਹੈ ਤੇ ਇੱਕ ਇਸ ਲੁੱਟ ਦੇ ਦੌਰਾਨ ਤਿੰਨ ਨਕਾਬਪੋਸ਼ ਲੁਟੇਰਿਆਂ ਵੱਲੋਂ ਪੱਚੀ ਲੱਖ ਦੀ ਅ, ਜੋ ਲੁੱਟ ਨੂੰ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਤੇ ਮੰਡੀ ਗੋਬਿੰਦਗੜ੍ਹ ਦੀ ਪੁਲਿਸ ਵੱਲੋਂ ਮਹਿਜ ਤਿੰਨ ਚਾਰ ਘੰਟਿਆਂ ਦੇ ਵਿੱਚ ਹੀ ਅ, ਇਸ ਮਸਲੇ ਨੂੰ ਹੱਲ ਕਰ ਲਿਆ ਜਾਂਦਾ ਹੈ। ਕਿਹੜੇ ਕਿਹੜੇ ਦੋਸ਼ੀ ਸੀ, ਕਿੰਨੇ ਮੁੱਖ ਦੋਸ਼ੀ ਇਸ ਕੇਸ ਦੇ ਵਿੱਚ ਸ਼ਾਮਲ ਨੇ, ਸਾਡੇ ਨਾਲ ਮੌਜੂਦ ਨੇ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ। ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਇਸ ਕੇਸ ਨੂੰ ਲੈ ਕੇ ਜੀ, ਇੰਨੀ ਘੱਟ ਸਮੇਂ ਦੇ ਵਿੱਚ ਜੋ ਰਿਕਵਰੀ ਕੀਤੀ ਗਈ ਹੈ?
ਜੀ, ਕੱਲ ਸਾਨੂੰ ਜੀ ਤਕਰੀਬਨ ਤਿੰਨ ਵਜੇ ਇਨਫੋਰਮੇਸ਼ਨ ਪਹੁੰਚੀ ਸੀਗੀ ਕਿ ਅ, ਦੀਪ ਸਟੀਲ ਇੰਡਸਟਰੀਜ਼ ਹੈ ਜੋ ਮੰਡੀ ਗੋਬਿੰਦਗੜ੍ਹ ਦੇ ਵਿੱਚ ਸਥਿਤ ਹੈ, ਉਹਦੇ ਵਿੱਚ ਨਕਾਬਪੋਸ਼ ਬੰਦਿਆਂ ਨੇ ਆ ਕੇ ਪੱਚੀ ਲੱਖ ਦੀ ਵੈਪਨ ਦਿਖਾ ਕੇ ਜਿਹੜਾ ਹੈ ਪੱਚੀ ਲੱਖ ਦੀ ਲੁੱਟ ਕੀਤੀ ਹੈ ਬੰਦੀ ਬਣਾ ਕੇ ਬੰਦੇ ਨੂੰ। ਤੇ ਇਹਦੇ ਬਾਰੇ ਜੀ ਸਭ ਤੋਂ ਪਹਿਲਾਂ ਜਦੋਂ ਜਦੋਂ ਇਨਫੋਰਮੇਸ਼ਨ ਆਈ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਹੈ, ਜਿਹਨੂੰ ਐਸਪੀਡੀ ਸਾਹਿਬ ਅ, ਰਾਕੇਸ਼ ਯਾਦਵ ਲੀਡ ਕਰ ਰਹੇ ਸੀਗੇ, ਮੌਕੇ ਤੇ ਪਹੁੰਚੇ। ਮੌਕੇ ਦੇ ਤੇ ਹੀ ਇਮੀਡੀਏਟਲੀ ਜਿਹੜਾ ਵਿਸ਼ਾਲ ਕੰਬੋਜ ਨਾਮ ਦਾ ਇਹਨਾਂ ਦਾ EMPLOYEE ਸੀਗਾ, ਅ, ਜਿਹੜਾ ਤਕਰੀਬਨ ਡੇਢ ਸਾਲ ਤੋਂ ਇੱਥੇ ਕੰਮ ਕਰ ਰਿਹਾ ਸੀਗਾ, ਜੋ ਕਿ ਇਸ ਵਾਰਦਾਤ ਦਾ ਮਾਸਟਰਮਾਈਂਡ ਸੀ, ਉਹਨੂੰ ਅਰੈਸਟ ਕਰਕੇ ਤੇ ਅ, ਪੂਰੇ ਸ਼ਹਿਰ ਨੂੰ ਸੀਲ ਕਰਕੇ ਬਾਕੀ ਜਿਹੜੇ ਦੋਸ਼ੀਆਂ ਦੀ ਤਲਾਸ਼ ਦੇ ਵਿੱਚ ਪੁਲਿਸ ਪਾਰਟੀ ਲੱਗ ਗਈ।
ਮੈਡਮ, ਕੀ ਕੁਝ ਰਿਕਵਰ ਕੀਤਾ ਗਿਆ ਇਹਨਾਂ ਤੋਂ ਤੇ ਜਿਹੜੇ ਅਕਿਊਜ਼ਡ ਗ੍ਰਿਫਤਾਰ ਕੀਤੇ ਨੇ, ਇਹਨਾਂ ਦੀ ਕੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ ਪਿਛਲੀ, ਕੋਈ ਕ੍ਰਿਮੀਨਲ ਜਾਂ ਕਿਸ ਤਰ੍ਹਾਂ ਦੇ ਜੀ?
ਜੀ, ਅ, ਜਦੋਂ ਮੈਂ ਤੁਹਾਨੂੰ ਦੱਸਿਆ ਜੀ ਕਿ ਇਹ ਪੁਲਿਸ ਪਾਰਟੀ ਇਹਨਾਂ ਦੀ ਤਲਾਸ਼ ਦੇ ਵਿੱਚ ਲੱਗ ਗਈ ਤਾਂ ਅ, ਬਸੀ ਪਠਾਣਾ ਵਿਖੇ ਪੁਲਿਸ ਦੇ ਨਾਲ ਇਹਨਾਂ ਦਾ ਅ, ਮੁਕਾਬਲਾ ਵੀ ਹੋਇਆ ਹੈ। ਅ, ਜਸਦੇਵ ਜੱਸਾ ਨਾਮ ਦਾ ਬੰਦਾ ਹੈ ਜਿਹੜਾ, ਉਹ ਪੁਲਿਸ ਨੂੰ ਚਕਮਾ ਦੇ ਕੇ ਉਹਨੇ ਫਰਦ ਇੰਕ- ਇੰਕਸ਼ਾਫ ਦੇ ਬਹਾਨੇ ਪੁਲਿਸ ਅ, ਉਹਨੂੰ ਆਪਣੀ ਆਈਟੀਆਈ ਬਸੀ ਪਠਾਣਾ ਦੇ ਵਿੱਚ ਖੜੀ ਗੱਡੀ ਕੋਲ ਲੈ ਗਿਆ ਤੇ ਉੱਥੇ ਗੱਡੀ ਦੇ ਵਿੱਚ ਲੋਡਡ ਵੈਪਨ ਤੋਂ ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਉਹਦੇ ਜਵਾਬੀ ਫਾਇਰ ਦੇ ਵਿੱਚ ਅ, ਜਿਹੜਾ ਹੈ ਉਹਦੇ ਇੰਜਰੀ ਹੋਈ ਹੈ। ਉਹਦੇ ਤੇ ਤਿੰਨ ਸੌ ਸੱਤ ਦਾ ਮੁਕੱਦਮਾ ਅ, ਮੁਕੱਦਮਾ ਦਰਜ ਹੈ। ਪੁਲਿਸ ਨੇ ਉੱਨੀ ਲੱਖ ਦੀ ਰਿਕਵਰੀ, ਕੈਸ਼ ਰਿਕਵਰੀ, ਦੋ ਗੱਡੀਆਂ, ਇੱਕ ਆਲਟੋ, ਇੱਕ ਬਲੈਰੋ। ਆਲਟੋ ਜੋ ਕਿ ਵਾਰਦਾਤ ਦੇ ਵਿੱਚ ਯੂਜ਼ ਹੋਈ ਸੀ, ਬਲੈਰੋ ਜੋ ਕਿ ਪੁਲਿਸ ਮੁਕਾਬਲੇ 'ਚ ਯੂਜ਼ ਹੋਈ ਸੀਗੀ, ਉਹ ਰਿਕਵਰ ਕੀਤੀ ਹੈ।
ਅਤੇ ਨਾਲ ਹੀ ਜਿਹੜਾ ਤਿੰਨ ਸੌ ਪੰਦਰਾਂ ਬੋਰ ਦਾ ਦੇਸੀ ਕੱਟਾ ਹੈ, ਉਹ ਵੀ ਰਿਕਵਰ ਕੀਤਾ ਹੈ।
ਮੈਮ, ਰਾਤ ਜਦੋਂ ਇਨਕਾਊਂਟਰ ਹੋ ਰਿਹਾ ਸੀਗਾ, ਅਸੀਂ ਵੀ ਮੌਜੂਦ ਸੀ ਮੌਕੇ ਤੇ ਜਾ ਕੇ ਵਾਰਦਾਤ ਵਾਲੀ ਘਟਨਾ ਸਥਾਨ ਤੇ ਦੇਖਿਆ, ਤੇ ਜੋ ਗੱਲ ਕੀਤੀ ਜਾਵੇ ਤਾਂ ਜੋ ਅਕਿਊਜ਼ਡ ਜਿਹਤੇ ਗੋਲੀ ਵੱਜੀ ਆ, ਉਹ ਉਹਦੀ ਕੀ ਸਥਿਤੀ ਹੈ ਜੀ, ਕਿੱਥੇ ਦਾਖਲ ਕੀਤਾ ਗਿਆ ਜੀ ਉਹਨੂੰ?
ਉਹ ਅ, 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 ਜਿਹੜਾ ਇਲਾਜ ਹੈ ਜੀ ਤੇ ਉਹ- ਉਹਦਾ ਅ, ਬੱਚੇ, ਹਾਂ, ਪਟਿਆਲਾ ਦੇ ਵਿੱਚ ਉਹ ਐਡਮਿਟ ਹੈ ਜੀ।
ਅੱਛਾ ਮੈਮ, ਕਿਸੇ ਨਾ ਕਿਸੇ ਤਰੀਕੇ ਜੇ ਗੱਲ ਕੀਤੀ ਜਾਵੇ ਤਾਂ ਜਿਵੇਂ ਦੇ ਲੁੱਟ ਖੋਹ ਦੀਆਂ ਜੋ ਵਾਰਦਾਤਾਂ ਵੱਧ ਰਹੀਆਂ ਨੇ, ਤੇ ਮੰਡੀ ਗੋਬਿੰਦਗੜ੍ਹ ਦੀ ਜੇਕਰ ਗੱਲ ਕੀਤੀ ਜਾਵੇ, ਉਦਯੋਗਿਕ ਨਗਰੀ ਹੈ, ਤੇ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਸਹਿਮ ਦੇਖਣ ਨੂੰ ਮਿਲ ਰਿਹਾ?
ਜੀ, ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੁਹਾਨੂੰ ਇਹ ਦੱਸ ਕੇ, ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀਅਲ ਐਸੋਸੀਏਸ਼ਨ ਵੀ ਇੱਥੇ ਮੌਜੂਦ ਹੈ, ਕਿ ਅਸੀਂ ਤਕਰੀਬਨ ਸਾਰੀਆਂ ਜੋ ਮੰਡੀ ਦੀਆਂ ਇਹੋ ਜਿਹੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਅਸੀਂ ਟਰੇਸ ਕੀਤੀਆਂ ਨੇ। ਮਾਨਯੋਗ ਸੀਐਮ ਸਾਹਿਬ ਅ, ਪੰਜਾਬ ਵੱਲੋਂ ਇਹ ਬੜਾ ਕਲੀਅਰ ਦਿਸ਼ਾ ਨਿਰਦੇਸ਼ ਹੈ ਪੁਲਿਸ ਨੂੰ ਕਿ ਜੋ ਕੋਈ ਅ, ਉਦਯੋਗ ਕਰ ਰਿਹਾ, ਜੋ ਕੋਈ ਬਿਜ਼ਨਸ ਕਰ ਰਿਹਾ ਪੰਜਾਬ ਦੇ ਵਿੱਚ, ਉਹ ਨਿਡਰ ਹੋ ਕੇ ਬਿਜ਼ਨਸ ਕਰੇ, ਉਹ ਆਪਣੇ ਆਪ ਨੂੰ ਬਿਲਕੁਲ ਇੱਥੇ ਸੇਫ ਮੌਜੂਦ ਕਰੇ। ਪੰਜਾਬ ਸਰਕਾਰ, ਮਾਨਯੋਗ ਡੀਜੀਪੀ ਸਾਹਿਬ ਅ, ਪੰਜਾਬ ਤੇ ਪੰਜਾਬ ਪੁਲਿਸ ਹਮੇਸ਼ਾ ਉਹਨਾਂ ਦੇ ਨਾਲ ਖੜੀ ਹੈ।
ਮੈਮ, ਇੱਕ ਲਾਸਟ ਕੁਐਸਚਨ, ਜਦੋਂ ਲੁਟੇਰੇ ਵੱਲੋਂ ਰਾਤ ਗੋਲੀ ਚਲਾਈ ਜਾਂਦੀ ਹੈ ਤਾਂ ਇਸ ਦੇ ਵਿੱਚ ਪੰਜਾਬ ਪੁਲਿਸ ਦੇ ਜੋ ਮੁਲਾਜ਼ਮ ਵੀ ਜ਼ਖਮੀ ਹੁੰਦਾ, ਤੇ ਉਸ ਦੀ ਕਿਆ ਸਥਿਤੀ ਕੀ ਹੈ?
ਉਹ ਵੀ ਜੀ ਉਹ ਠੀਕ ਨੇ ਜੀ, ਉਹ ਅ, ਅ, ਉਹ ਵੀ ਅ, ਜੇ ਅ, ਇਲਾਜ ਨੇ, ਹਸਪੀਟਲ 'ਚ ਐਡਮਿਟ ਨੇ।
ਸੋ ਇਹ ਸਨ ਡਾਕਟਰ ਰਵਜੋਤ ਗਰੇਵਾਲ, ਐਸਐਸਪੀ ਫਤਿਹਗੜ੍ਹ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਜੋ ਮੰਡੀ ਗੋਬਿੰਦਗੜ੍ਹ ਦੇ ਵਿੱਚ ਲੁੱਟ ਦੀ ਵਾਰਦਾਤ ਦੀ ਘਟਨਾ ਵਾਪਰੀ ਸੀ, ਉਸ ਨੂੰ ਮਹਿਜ਼ ਤਿੰਨ ਚਾਰ ਘੰਟਿਆਂ ਦੇ ਵਿੱਚ ਹੱਲ ਕਰ ਲਿਆ ਗਿਆ, ਤੇ ਲੁੱਟ ਦੀ ਜੇ ਰਕਮ ਬਰਾਮਦ ਕਰਨ ਦੇ ਨਾਲ ਨਾਲ ਤਿੰਨ ਚਾਰ ਕਥਿਤ ਜੋ ਦੋਸ਼ੀ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। Jagdev Singh, PTC news, Fatehgarh Sahib.
ਜਿੰਨੇ।